ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ। ਪੁੱਤਰਾਂ ਦੇ ਦਾਨੀ, ਬ੍ਰਹਮ ਗਿਆਨੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਕਾਂਡ 14ਵਾਂ। ਬਾਬਾ ਜੀ ਵੱਲੋਂ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਤਿਲਕ ਦੇ ਕੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨਾਉਣੀਆਂ। ਸਮੇਂ-ਸਮੇਂ ਨਾਲ ਕਾਨੂੰਨ ਅਤੇ ਸਿਧਾਂਤ ਬਦਲਦੇ ਰਹਿੰਦੇ ਹਨ। ਪੰਜਵੇਂ ਪਾਤਸ਼ਾਹ ਤੱਕ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਸ਼ਾਂਤੀ ਦੇ ਪੁਜਾਰੀਆਂ ਦੀ ਤੁਰੀ ਆਉਂਦੀ ਸੀ। ਉਦੋਂ ਤੱਕ ਜੇ ਖੁਦ ਗੁਰੂ ਜੀ ਵੀ ਕਹਿੰਦੇ, ਸ਼ਾਇਦ ਤਾਂ ਵੀ ਸਿੱਖ ਇਹ ਗੱਲ ਨਾ ਮੰਨਦੇ ਕਿ ਸ਼ਸਤਰਧਾਰੀ ਹੋਣਾ ਬਹੁਤ ਜ਼ਰੂਰੀ ਹੈ ਅਥਵਾ ਭਗਤੀ ਲਈ ਸ਼ਕਤੀ ਦੀ ਵੀ ਬਹੁਤ ਜ਼ਰੂਰਤ ਹੈ। ਪਰ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਾਂਤਮਈ ਸ਼ਹਾਦਤ ਨੇ ਸਾਰੇ ਹਾਲਾਤ ਬਦਲ ਕੇ ਰੱਖ ਦਿੱਤੇ ਅਤੇ ਸਿੱਖਾਂ ਨੂੰ ਅਮਲੀ ਤੌਰ ਪਰ ਸਮਝਾ ਦਿੱਤਾ ਕਿ ਸ਼ਾਂਤ ਰਹਿ ਕੇ ਜਿਉਣ ਲਈ ਵੀ ਤਾਕਤ ਦੀ ਲੋੜ ਹੈ। ਅਤੇ ਫਿਰ ਜਦ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਇਹ ਸਿਧਾਂਤ ਨੂੰ ਸਿੱਖਾਂ ਸਾਹਮਣੇ ਉਪਦੇਸ਼ ਦੇ ਰੂਪ ਵਿੱਚ ਪੇਸ਼ ਕੀਤਾ, ਤਾਂ ਉਹ ਇਸ ਉਪਦੇਸ਼ ਦੇ ਕਾਇਲ ਹੋ ਕੇ ਗੁਰੂ ਘਰ ਲਈ ਧੜਾਧੜ ਹਥਿਆਰ ਤੇ ਘੋੜੇ ਆਦਿ ਭੇਟਾ ਕਰਨ ਲੱਗੇ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਵਿਖੇ ਸ਼ਹੀਦ ਕਰ ਦਿੱਤਾ ਗਿਆ, ਤਦ ਗੁਰੂ ਘਰ ਦੇ ਅਨੰਨ ਸੇਵਕ ਬਾਬਾ ਬੁੱਢਾ ਜੀ ਵੱਲੋਂ ਆਪਣੀ ਡਿਊਟੀ ਇੱਕ ਵਾਰ ਫੇਰ ਨਿਭਾਉਂਦੇ ਹੋਏ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਗੁਰੂ ਰੂਪ ਵਿੱਚ ਪ੍ਰਗਟ ਕਰਨ ਲਈ ਗੁਰਿਆਈ ਦਾ ਤਿਲਕ ਦਿੱਤਾ ਗਿਆ ਤੇ ਭਗਤੀ ਤੇ ਸ਼ਕਤੀ ਦੇ ਸੁਮੇਲ ਲਈ ਆਪਣੇ ਹੱਥੀਂ ਗੁਰਿਆਈ ਦਾ ਤਿਲਕ ਦੇਣ ਸਮੇਂ ਹੀ ਦੋ ਤਲਵਾਰਾਂ, ਇੱਕ ਮੀਰੀ ਤੇ ਦੂਜੀ ਪੀਰੀ ਦੀ, ਪਹਿਨਾ ਕੇ ਸਿੱਖਾਂ ਨੂੰ ਸਾਰੀ ਗੱਲਬਾਤ ਇੱਕ ਭਰੇ ਦੀਵਾਨ ਵਿੱਚ ਸਮਝਾ ਦਿੱਤੀ ਕਿ ਹੁਣ ਵਕਤ ਆ ਗਿਆ ਹੈ ਕਿ ਦੇਸ਼ ਭਗਤੀ ਹੀ ਨਹੀਂ, ਸਗੋਂ ਭਗਤੀ ਦੀ ਸਦੀਵੀਂ ਕਾਇਮੀ ਲਈ ਸ਼ਕਤੀ ਵੀ ਧਾਰਨ ਕੀਤੀ ਜਾਵੇ। ਬਾਬਾ ਜੀ ਵੱਲੋਂ ਇਸ ਨਵੀਂ ਤਬਦੀਲੀ ਨਾਲ ਨਵੇਂ ਰੂਪ ਵਿੱਚ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਗੁਰੂ ਰੂਪ ਵਿੱਚ ਪ੍ਰਗਟ ਕਰਨ ਪਰ ਹਰ ਪਾਸੇ ਬਾਬਾ ਜੀ ਦੀ ਵਾਹ ਵਾਹ ਹੋਣ ਲੱਗੀ ਅਤੇ ਸਮੂਹ ਸਿਆਣੇ ਸਿੱਖਾਂ ਨੇ ਬਾਬਾ ਜੀ ਦੀ ਸਿਆਣਪ ਦੀ ਦਾਦ ਦਿੰਦੇ ਹੋਏ ਮੰਨਿਆ ਕਿ ਬਾਬਾ ਜੀ ਨੇ ਸਮੇਂ ਦੀ ਮੰਗ ਦੇ ਮੁਤਾਬਕ ਇੱਕ ਨਿਹਾਇਤ ਹੀ ਠੀਕ ਕਦਮ ਚੁੱਕਿਆ ਹੈ, ਜੋ ਕਿ ਸਿੱਖੀ ਦੇ ਬਚਾਅ ਲਈ ਅਤੀ ਜ਼ਰੂਰੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।